ਪਹਾੜਾਂ ਦੇ ਵਿੱਚ ਹੋ ਰਹੀ ਬਾਰਿਸ਼ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਠਾਨਕੋਟ ਦੀਆਂ, ਜਿੱਥੇ ਚੱਕੀ ਦਰਿਆ ਜੋ ਕਿ ਹਿਮਾਚਲ ਦੀਆਂ ਪਹਾੜੀਆਂ 'ਚੋਂ ਹੋ ਕੇ Punjab ਦੇ ਵਿੱਚ ਦਾਖਲ ਹੁੰਦਾ ਹੈ, ਉੱਥੇ ਪੁਲ ਦੇ ਉੱਪਰ ਲੈਂਡ ਸਲਾਈਡਿੰਗ ਹੋ ਰਹੀ ਹੈ। ਚੱਕੀ ਦਰਿਆ ਤੇ ਬਣੇ ਰੇਲਵੇ ਪੁਲ ਦੇ ਉੱਪਰ ਜਿੱਥੇ ਟ੍ਰੇਨ ਗੁਜ਼ਰ ਰਹੀ ਹੈ, ਉੱਥੇ ਹੇਠਾਂ ਲੈਂਡ ਸਲਾਈਡਿੰਗ ਹੁੰਦੀ ਸਾਫ਼ ਦਿਖਾਈ ਦੇ ਰਹੀ ਹੈ। ਜੇਕਰ ਬਾਰਿਸ਼ ਇਸੇ ਤਰ੍ਹਾਂ ਜਾਰੀ ਰਹੀ ਤਾਂ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਸਥਾਨਕ ਲੋਕਾਂ ਨੇ ਕਿਹਾ ਹੈ ਕਿ ਹਰ ਸਾਲ ਚੱਕੀ ਦਰਿਆ ਆਪਣੇ ਨਿਸ਼ਾਨ ਤੋਂ ਉੱਪਰ ਹੋ ਕੇ ਵਹਿੰਦਾ ਹੈ। ਬਾਰਿਸ਼ ਦੇ ਦਿਨਾਂ ਦੇ ਵਿੱਚ ਕਾਫੀ ਦਿੱਕਤਾਂ ਸਾਹਮਣੇ ਆਉਂਦੀਆਂ ਨੇ। ਉੱਥੇ ਹੀ ਇਸ ਵਾਰ ਪਠਾਨਕੋਟ ਏਅਰਪੋਰਟ ਨੂੰ ਜਾਣ ਵਾਲਾ ਰਸਤਾ ਵੀ ਨੁਕਸਾਨਿਆ ਗਿਆ ਹੈ।
सर, ये जो रास्ता है, चक्की अपने एयरपोर्ट की तरफ जाता है, पठानकोट एयरपोर्ट को ये रास्ता है। ये बेसिकली ये रास्ता है आधा हिमाचल का, आधा Punjab का है। हर बार क्या होता है, पिछले साल भी ऐसे ही अपने बारिश में जो है रास्ता अपने लैंडस्लाइडिंग हो गई थी। इस बार भी सेम ऐसी है। ये प्रशासन की नालायकी है कि हर बार जो रेलवे के नीचे जब भी बरसात आने वाली होती है, 2 से 3 महीने पहले काम शुरू करते हैं। हर साल सरकार का करोड़ों रुपया इसी में व्यर्थ जाता है। जो हमारे लोगों का टैक्स का पैसा है, हर वो ऐसे के ऐसे व्यर्थ जा रहा है। इस बार भी आज सुबह भी जो बारिश हुई है, अब यहाँ पे तो हल्की बारिश हुई है, जो ऊपर पहाड़ों में बारिश हुई है, वहाँ उसके बारिश के बहाव में ये जो आज भी जो काफी ज्यादा लैंडस्लाइडिंग हुई है। इससे पूरा पूरा अपने रेलवे ब्रिज को खतरा है। इससे आने वाले समय में जो जम्मू की तरफ जो अपने आर्मी के कंटोनमेंट एरिया होने की वजह से जो भी सप्लाई जाती है, वो सारी की सारी बाधित हो सकती है।
ये रेलवे ट्रैक किसको जोड़ता है, किस रास्ते?
ये अपने कश्मीर टू कन्याकुमारी ये रेलवे ट्रैक जोड़ता है।
ਰਸਤਾ ਰੁੜ੍ਹ ਜਾਂਦਾ, ਹਰ ਵਾਰੀ ਬੁਰਾ ਹਾਲ ਹੋ ਜਾਂਦਾ, ਡੰਗਰ ਸਾਡੇ ਬੁਰਾ ਹਾਲ, ਬੱਚਿਆਂ ਦਾ ਬੁਰਾ ਹਾਲ, ਬੜੀ ਮੁਸ਼ਕਲ ਹੈ। ਕਿਤੇ ਬੰਦਾ ਬਿਮਾਰ ਹੋ ਜਾਏ, ਕਿੱਧਰ ਖੜਨਾ, ਕਿੱਧਰ ਰੱਖਣ ਜਾਈਏ ਲੈ। 25-30 ਕਿਲੋ ਦਾ ਸਫ਼ਰ ਹੈ ਸਾਨੂੰ ਉੱਧਰ। ਬੜੀ ਨੌਬਤ ਹੋਣ ਡਈ। ਸਰਕਾਰ ਸਾਡੇ ਬਾਰੇ ਹੱਲ ਕਰੋ, ਕੋਈ ਪੱਕਾ ਰਾਹ ਕਰ ਦਿਓ।
ਹੁਣ ਕਿੱਧਰ ਨੂੰ ਜਾਣਾ ਸੀਗਾ ਤੁਸੀਂ?
ਹਾਂ, ਹੁਣ ਕਿੱਧਰੋਂ ਜਾਣਾ? ਇੱਧਰੋਂ ਜਾਣਾ, ਘੁੰਮ ਕੇ ਉਹ ਪਰਿਓਂ ਦੀ ਸਰਨੇ ਵਾਲੇ ਦੀ ਹੋ ਕੇ।
ਤੇ ਹੁਣ ਰਸਤਾ ਖਤਮ ਹੋ ਗਿਆ ਜਾਂ?
ਰਾਹ ਖਤਮ ਹੋ ਗਿਆ। ਹੁਣ ਕਿੱਦਾਂ ਪਰੇਸ਼ਾਨੀ, ਪੈਦਲ ਹੀ ਦੌੜਨੇ ਤੇ ਕਦੇ ਕਿਤੇ ਕਦੇ ਕਿਤੇ।